ਪਿਛਲੇ ਕੁਝ ਦਿਨਾਂ ਤੋਂ Manpreet manna ਅਰਸ਼ ਬੱਲ, ਪ੍ਰੇਮ ਢਿੱਲੋਂ ਹੋਰਾਂ ਬਾਰੇ ਕਾਫੀ ਵੀਡੀਓ ਪਾ ਰਿਹਾ ਸੀ, ਪਰ ਜਦੋਂ ਇਸ ਨੇ Bhai Jagtar Singh Hawara ਬਾਰੇ ਵੀਡੀਓ ਪਾਈ ਤਾਂ ਉਹਨੂੰ ਗਾਲਾਂ ਕੱਢੀਆਂ ਤੇ 3 ਘੰਟਿਆਂ ਬਾਅਦ ਦੇਖੋ ਕੀ ਬਣਿਆ, ਇਸ ਨੂੰ ਮਾਫੀ ਮੰਗਣੀ ਪਈ। ਕੀ ਕਿਹਾ ਸੀ Manpreet manna ਨੇ Bhai Jagtar Singh Hawara ਬਾਰੇ, ਜੋ ਕਿ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋਇਆ ਤੇ ਕੁਝ ਟਾਈਮ ਬਾਅਦ ਮਾਫੀ ਮੰਗਣੀ ਪਈ। ਆਓ ਪਹਿਲਾਂ ਤਾਂ ਪੂਰੀ ਵੇਖੋ ਵੀਡੀਓ, Manpreet manna ਨੇ ਕਿਹਾ ਕੀ ਸੀ।
ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ ਚ, ਜੱਟ ਰਜਾਈ ਚ ਬੈਠਾ ਦੇਖ। ਸ਼ਾਂਤ ਹੋ ਜਾ, ਨਹੀਂ ਤਾਂ ਮੈਂ ਕਿਹਾ ਜੇਲ੍ਹ ਤੋਂ ਹੀ ਮਰਾ ਦੂੰ ਤੁਹਾਨੂੰ। ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂੰ ਖੜਾ ਕੇ ਸਾਹਮਣੇ। ਲਾ ਜ਼ੋਰ ਬੁੜਾ ਤੇਰਾ ਗਾਂਧੀ ਇੱਧਰ ਬਣਾ ਲਓ ਭੈਣ ਨੂੰ ਜਥੇਦਾਰ। ਇਹ ਜਥੇ
ਇਸ ਵੀਡੀਓ ਕਰਕੇ Manpreet manna ਦਾ ਪੰਗਾ ਪਿਆ ਸੀ। ਬਾਕੀ ਜੇ ਮੈਨੂੰ ਤਾਂ ਲੱਗਦਾ ਐਵੇਂ ਦੇ ਬੰਦੇ ਨੂੰ ਉਹ ਕੰਮ ਕਰਨੇ ਨਹੀਂ ਚਾਹੀਦੇ ਜਿਸ ਕਰਕੇ ਬਾਅਦ 'ਚ ਬੰਦੇ ਨੂੰ ਆ ਕੇ ਹੱਥ ਜੋੜ ਕੇ ਮਾਫੀ ਮੰਗਣੀ ਪਵੇ, ਉਹ ਵੀ ਸੋਸ਼ਲ ਮੀਡੀਆ 'ਤੇ ਸਾਰਿਆਂ ਦੇ ਸਾਹਮਣੇ। ਆਓ ਦੇਖੋ ਕੀ ਕਿਹਾ Manpreet manna ਨੇ ਮਾਫੀ ਮੰਗਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Manpreet ਮੰਨੇ ਵੱਲੋਂ Bhai Jagtar Singh Hawara ਜੀ ਨੂੰ ਮੈਂ ਵੀਡੀਓ ਪਾਈ ਸੀਗੀ ਬਣਾ ਕੇ, ਹਨਾ। ਤੇ ਪਹਿਲੀ ਗੱਲ ਤਾਂ ਤੁਸੀਂ ਸਾਡੀ ਸਿੱਖ ਕੌਮ ਦੇ ਯੋਧੇ ਹੋ, ਹੱਥ ਬੰਨ੍ਹ ਕੇ ਕਹਿਣਾ ਮਾਫੀ ਹੈ ਜੀ। ਜੇ ਕਿਤੇ ਗਲਤੀ ਕੀਤੀ ਆ ਤਾਂ ਅਸੀਂ ਮੰਨਣ ਨੂੰ ਰੈਡੀ ਆ ਉਹ ਚੀਜ਼ ਨੂੰ। ਤੇ ਤੁਹਾਡੇ ਬੱਚਿਆਂ ਵਰਗੇ ਆ ਜੀ, ਸਾਰੀ ਸਿੱਖ ਕੌਮ ਤੋਂ ਬੜੀ ਨਿਮਰਤਾ ਕਹਿਣਾ ਸਿਰ ਝੁਕਾ ਕੇ ਹੱਥ ਬੰਨ੍ਹ ਕੇ ਮਾਫੀ ਮੰਗਦਾ ਜੀ, ਮਾਫ ਕਰ ਦਿਓ ਜੀ।